Ela cala para chegar uma danacy de romano e 2. वीडियो कैमरा तो नहीं कि हो कैमरा बिल्कुल ड्रास्टिक वाले प्रसिद्ध है ना आप ही घोटे जी प्लीज इंस्पेक्टर जायमाल पीछे हो जाओ एक जाना हमें बस रियल कॉरपोरेशन जवाहर 15 एमसी 017 एफ ਪਟਨਾ ਨਾ ਪੁਲ ਬੇਨਤੀ ਹੈ ਕਿ ਉਹ ਆਪਣੇ ਇੱਕ ਪਕਸ ਸਕਿਉਰਟੀ ਦੇ ਗ੍ਰਾਫਟ ਇੰਸਪੈਕਟਰ ਨੂੰ ਦੇ ਇਹੇ ਲਿਖੋ ਜੀ ਪੀਸ ਟ੍ਰੀਟਮੈਂਟ ਦਿੱਤੀ ਹੈ ਕਿ ਤੁਸੀਂ ਉੱਥੇ ਨੂੰ ਲੋਕ ਆਪਣੇ ਪ੍ਰੈਸ ਦੇ ਨਮਾਇਦਿਆਂ ਨੂੰ ਬੇਨਤੀ ਹੈ ਕਿ ਇਹ ਹਜੇ ਸਟੇਜ ਤੇ ਰਹੇ ਐਪਲੀਕੇਸ਼ਨ ਨੰਬਰ ਹੈਗਾ ਜੀ ਇਹਨਾਂ ਦਾ ਐਸ ਪੀ ਆਈ 500 ਪੂਰਾ 70059 ਤਿਹ ਪ੍ਰਿੰਟ ਰਿਡ ਨੂੰ ਦਵਾਰ ਤੋਂ ਬੋਲ ਦਿਆ ਕਰੋ ਨੋਟ ਕਰ ਦਿੰਦਾ ਏਟਮ ਜੈਟ ਵਾਈ ਗਰੁੱਪ ਪਾਰਟਨਰ ਪ੍ਰਾਇਮਾ ਕਾਰਪੋਰੇਸ਼ਨ ਜਵਾਬ ਪੱਤਰ ਐਸੀ 017 A2 Y0 ਜੀ ਉਹ ਆਪਣਾ ਬੈਂਤੀਆ ਕੇ ਹੋ ਕੈਮਰਾ ਬਿਲਕੁਲ ਪ੍ਰੋਫੈਸਰ ਪਲੇਸਿਬਲ ਆ ਵੀ ਹੋ ਕੇ ਦਿਖਾਓ ਜੀ ਪਲੀਜ਼ ਸਪੈਕਟਰ ਸਾਹਿਬਾਨ ਪਿੱਛੇ ਹੋ ਜਾਓ ਇੱਕ ਜਾਨ ਨੂੰ ਡੈਲਾਂ ਕਾਰਪੋਰੇਸ਼ਨ ਜਵਾਬ ਪੱਤਰ ਐਸ ਸੀ 017 A2 Y 05 ਆਪ ਨੂੰ ਬੇਨਤੀ ਹੈ ਕਿ ਉਹ ਆਪਣੇ ਪਰਸਨ ਸਕਿਉਰਟੀ ਦੇ ਡਰਾਫਟ ਇੰਸਪੈਕਟਰ ਨੂੰ ਦੇ ਇਹ ਲਿਖੋ ਜੀ ਪਲੀਜ਼ ਇਤਮੈਂਟ ਬੇਨਤੀ ਹੈ ਕਿ ਤੁਸੀਂ ਉੱਥੇ ਨੂੰ ਰੋਕ ਆਪਣੇ ਪ੍ਰੈਸ ਦੇ ਨੁਮਾਇੰਦਿਆਂ ਨੂੰ ਬੇਨਤੀ ਹੈ ਕਿ ਇਹ ਜੀ ਸਟੇਜ ਤੇ ਰਹਿਣ ਐਪਲੀਕੇਸ਼ਨ ਨੰਬਰ ਹੈਗਾ ਜੀ ਇਹਨਾਂ ਦਾ ਐਸ ਪੀ ਆਈ 500 ਪੂਰਾ 70059 ਕਿ ਤਾ ਪ੍ਰੀਵਿਊ ਰਿਨੂ 2 ਤੋਂ ਬੋਲਦਿਆ ਕਰੋ ਨੋਟ ਕਰ ਦਿੰਦਾ ਹੈ। ਇਹਨਾਂ ਜਿਹੜਾ ਵਾਈ ਗਰੁੱਪ ਪਾਰਟਨਰ